ਜਿਹੜੇ ਬੁੱਢਾ ਦਲ ਦੇ ਇਥੋਂ ਦੇ ਇਨਚਾਰਜ ਨੇ ਤੇ ਇਹਨਾਂ ਦਾ ਬਹੁਤ ਹੀ ਪਿਆਰਾ लाडला ਬੱਚਾ ਜਿਹੜਾ ਜਿਨ੍ਹਾਂ ਦੀ ਉਮਰ ਜਿਹੜੀ ਹੈ ਤਕਰੀਬਨ ਅਜੇ 24-25 ਸਾਲ ਸੀ ਦਮਨ ਪ੍ਰੀਤ ਸਿੰਘ ਜਿਹੜਾ ਆਸਟ੍ਰੇਲੀਆ ਦੇ ਵਿੱਚ ਪੱਕਾ ਹੋ ਚੁੱਕਿਆ ਸੀ ਤੇ ਪਿਛਲੇ ਦਿਨੀ ਜਿਹੜਾ ਉੱਥੇ ਪਾਣਾ ਵਾਪਰਿਆ ਉਹ ਬਹੁਤ ਹੀ ਅਕਾਇਤ ਅਸਹਿ ਸੀ ਤੇ ਜਿਹੜਾ ਉਹ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਿਆ ਬੱਚਾ ਦਮਨਪ੍ਰੀਤ ਸਿੰਘ ਮੈਂ ਜਿੱਥੇ ਇਹਨਾਂ ਦੇ ਪਰਿਵਾਰ ਦੇ ਨਾਲ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੋਂ ਜਿਹੜਾ ਗਹਿਰਾ ਦੁੱਖ ਪ੍ਰਗਟ ਕਰਨ ਵਾਸਤੇ ਪਹੁੰਚਿਆ ਤੇ ਜਿਹੜਾ ਇਹਨਾਂ ਨੂੰ ਇਹ ਜਿਹੜਾ ਦੁੱਖ ਹੈ ਉਹ ਜਿਹੜਾ ਬਹੁਤ ਹੀ ਕਹਿਣਾ ਹੀ ਸੌਖਾ ਹੁੰਦਾ ਜੰਮਣ ਮਰਨਾ ਹੁਕਮ ਹੈ ਪਾਣਾ ਆਵੇ ਜਾਏ ਗੁਰੂ ਸਾਹਿਬ ਕਿਰਪਾ ਕਰਨ ਦਮਨਪ੍ਰੀਤ ਸਿੰਘ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ਣ ਤੇ ਪਰਿਵਾਰ ਚ ਸੋਖ ਸ਼ਾਂਤੀ ਪਾਣਾ ਮੰਨਣ ਦਾ ਬਲ ਬਖਸ਼ਣ ਉਰਦਾਨ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਹੁਤ ਬਿਆਨਤ ਨੇ ਤੇ ਨਾਲ ਹੀ ਜਿੱਥੇ ਮੈਂ ਪੰਜਾਬ ਸਰਕਾਰ ਤੇ ਜਿਹੜਾ ਹਿੰਦੁਸਤਾਨ ਦੀ ਸਰਕਾਰ ਕਿਉਂਕਿ ਇਹ ਮਾਮਲਾ ਵਿਦੇਸ਼ ਦਾ ਹੈ ਤੇ ਇਹਨਾਂ ਨੂੰ ਵੀ ਸ਼ੱਕ ਹੈ ਕਿ ਕਿਤੇ ਕੋਈ ਲੁੱਟ ਖੋ ਉਧਰ ਲੇ ਜਾਂ ਕਿਸੇ ਨੇ ਕੋਈ ਉਹਦਾ ਜਿਵੇਂ ਮਰਡਰ ਕੀਤਾ ਹੁੰਦਾ ਤੇ ਉਹ ਜਰੂਰ ਜਿਹੜੀ ਹੈ ਇਨਕੁਆਰੀ ਕਰਾ ਕੇ ਤੇ ਪਰਿਵਾਰ ਨੂੰ ਇਨਸਾਫ ਜਿਹੜਾ ਮਿਲਣਾ ਚਾਹੀਦਾ ਹੈ ਕਿ ਕਿਸ ਸ਼ੱਕੀ ਹਾਲਾਤਾਂ ਦੇ ਵਿੱਚ ਬੱਚੇ ਦੀ ਜਿਹੜੀ ਹੈ ਮੌਤ ਹੋਈ ਹੈ ਕਈ ਵਾਰੀ ਉਧਰ ਵੀ ਇਹੋ ਜਿਹੇ ਹੁੰਦੇ ਨੇ ਬਹੁਤ ਹੀ ਜਿਹੜੇ ਲੁੱਟਖੋ ਵਾਲੇ ਤੇ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਇਹ ਹੋ ਸਕਦਾ ਤੇ ਗੁਰੂ ਸਾਹਿਬ ਕਿਰਪਾ ਕਰਨ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਮੈਂ ਜਿੱਥੇ ਬਾਬਾ ਜਗਜੀਤ ਸਿੰਘ ਜੀ ਤੇ ਇਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਜਿਹੜਾ ਹਮੇਸ਼ਾ ਪਹਿਲਾਂ ਵੀ ਤੇ ਅੱਗੇ ਵੀ ਇਹਨਾਂ ਦੇ ਨਾਲ ਖੜਾ ਸ਼ੋਮਨੀ ਪੰਥ ਅਕਾਲੀ ਬੁੱਢਾਦਲ ਤੇ ਨਾਲ ਇਹਨਾਂ ਦੇ ਹਮੇਸ਼ਾ ਜਿਹੜੇ ਹੈ ਹਰ ਦੁੱਖ ਸੋਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਆ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਜਿਹੜਾ ਬਾਣਾ ਮੰਦਨ ਦਾ ਬਲ ਬਖਸ਼ਣ ਸਾਨੂੰ ਵੀ ਜਿੱਥੇ ਬੁੱਢਾਦਲ ਨੂੰ ਵੀ ਉਹਦਾ ਬੱਚੇ ਦਾ ਜਿਹੜਾ ਇਸ ਦੁਨੀਆ ਤੋਂ ਚਲੇ ਜਾਣਾ ਬੇਵਕਤ ਜਿਹੜੀ ਮੌਤ ਹੈ ਉਹ ਬਹੁਤ ਹੀ ਦੁਖਦਾਈ ਹੈ ਤੇ ਬੱਚੇ ਅਜੇ ਜਿਹੜਾ ਅਸੀਂ ਬੱਚਾ ਵਿਆਹ ਆ ਵੀ ਨਹੀਂ ਸੀ ਗੁਰੂ ਸਾਹਿਬ ਕਿਰਪਾ ਕਰਨ ਇਹ ਹੁਣ ਅਰਦਾਸ ਬੇਨਤੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਬੱਚੇ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼